ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਫੱਟੜ ਹੋਇਆ ਖੜਾ ਬਾਰ੍ਹਵੀਂ 'ਚ ਪੜ੍ਹਦਾ ਵਿਦਿਆਰਥੀ ਮਨਜਿੰਦਰ ਸਿੰਘ ਹੈ, ਜਿਸ ਦੇ ਮੁਤਾਬਕ ਸਕੂਲ 'ਚ ਦੋਸਤਾਂ ਨਾਲ ਹੋਈ ਮਾਮੂਲੀ ਲੜਾਈ ਤੋਂ ਬਾਅਦ ਉਸ ਦੀ ਤੇ ਉਸ ਦੇ ਸਾਥੀ ਵਿਦਿਆਰਥੀਆਂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ ਤੇ ਉਹ ਮਾਮਲਾ ਉਸ ਵਕਤ ਤਾਂ ਸ਼ਾਂਤ ਹੋ ਗਿਆ, ਪਰ ਜਦੋਂ ਮਨਜਿੰਦਰ ਅਗਲੀ ਸਵੇਰ ਆਪਣੀ ਖੇਡਾਂ ਦੀ ਪ੍ਰੈਕਟਿਸ ਲਈ ਦੌੜ ਲਗਾਉਣ ਨਿਕਲਿਆ ਤਾਂ ਉਦੋਂ ਮੌਕੇ ਤੇ ਅਭਿਜੋਤ ਨਾਂ ਦੇ ਇੱਕ ਵਿਦਿਆਰਥੀ ਨੇ ਤੀਹ ਤੋਂ ਪੈਂਤੀ ਮੁੰਡੇ ਇਕੱਠੇ ਕਰਕੇ ਇਸ ਨੂੰ ਘੇਰ ਲਿਆ ਅਤੇ ਉਹਨਾਂ ਨੇ ਇਸ ਦੀ ਐਕਟਿਵਾ ਦੀ ਚਾਬੀ ਖੋਹ ਲਈ, ਬੰਦੂਕਾਂ ਦੇ ਨਾਲ ਉਸ ਨੂੰ ਧਮਕਾਇਆ, ਪੱਗ ਲਾਹੀ ਅਤੇ ਦਾਤਰਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਉਸ ਦੇ ਸਿਰ ਤੇ ਵਾਰ ਕੀਤੇ, ਉਸ ਦੀਆਂ ਲੱਤਾਂ ਫੱਟੜ ਕਰ ਦਿੱਤੀਆਂ ਗਈਆਂ ਤੇ ਲਹੂ ਲੁਹਾਨ ਹੋਏ ਮਨਜਿੰਦਰ ਨੇ ਭੱਜ ਕੇ ਆਪਣੀ ਜਾਨ ਬਚਾਈ। ਇਹ ਮਾਮਲਾ Amritsar ਦੇ ਚਵਿੰਡਾ ਦੇਵੀ ਪਿੰਡ ਦਾ ਹੈ।
ਕਿੱਥੇ ਪੜ੍ਹਦੇ ਹੋ?
ਸੇਂਟ ਸੋਲਜਰ ਚਵਿੰਡਾ ਦੇਵੀ ਪੜ੍ਹਦਾ, Plus two.
ਕਿਹੜੀ ਕਲਾਸ 'ਚ? ਕੀ ਮਸਲਾ ਆਇਆ ਜੀ?
ਇਹਨਾਂ ਸਕੂਲੇ ਸਾਡੀਆਂ ਲਾਹੀਆਂ ਪੱਗਾਂ ਪੰਦਰਾਂ ਵੀਹਾਂ ਜਾਣਿਆਂ।
ਕਿੰਨਾ ਨੇ?
ਅਭਿਜੋਤ ਲਹਿਰਕਿਆਂ ਦਾ, ਕਾਸ਼ ਅਬਦਾਲਾਂ ਦਾ, ਨਿੰਮਾ ਕੈਰੋ ਨੰਗਲ ਦਾ, ਜਿਹੜਾ ਉਦਣ ਗੱਡੀ ਲੈ ਕੇ ਵੀ ਆਇਆ।
ਕੀ ਰੰਜਿਸ਼ ਸੀ?
ਰੰਜਿਸ਼ ਇਹੋ ਹੀ ਮੇਰੀਆਂ, ਮਤਲਬ ਮੇਰੇ ਇਹਨਾਂ ਦੋਸਤਾਂ ਦੀਆਂ ਪੱਗਾਂ ਲਾਹੀਆਂ ਤੇ ਫਿਰ ਮੈਨੂੰ ਆਂਦੇ ਤੇਰੀ ਲਾਹੁਣੀ ਪੱਗ। ਮੈਂ ਕਿਹਾ ਇਹ ਕੰਮ ਨਾ ਕਰਿਓ। ਆਂਦੇ ਤੂੰ ਬਦਮਾਸ਼ ਹੈ, ਤੇਰੀ ਚੱਲ ਬਾ- ਬਾਹਰ ਲਾ ਦਾਂਗੇ। ਤੇ ਮੈਨੂੰ ਇੰਨੀ ਗੱਲ ਦਾ ਪਤਾ ਨਹੀਂ, ਮੈਂ ਰਨਿੰਗ ਕਰਨ ਗਿਆ ਤੇ ਇਹ ਤੀਹ ਪੈਂਤੀ ਮੁੰਡੇ ਆਣ ਕੇ ਪਹਿਲਾਂ ਇਹਨਾਂ ਹਾਕੀਆਂ ਤੋੜੀਆਂ, ਫਿਰ ਇਹਨਾਂ ਦਾਤਰ ਤੇ ਕਿਰਚਾਂ ਮਾਰੀਆਂ ਮੇਰੇ। ਫਿਰ ਇਹਨਾਂ ਇੱਕ ਗੱਟਾ ਸੀ ਇਹਨਾਂ ਕੋਲ, ਮਤਲਬ ਲੰਮੀ ਗੋਲੀ ਵਾਲਾ ਤਿੰਨ ਸੌ ਪੰਦਰਾਂ ਬੋਰ ਦਾ, ਤੇ ਇੱਕ ਰਵੋ ਮੈਗਜ਼ੀਨ ਵਾਲਾ, ਜਿਹਦੇ ਮੇਰੇ ਸਾਹਮਣੇ ਮੈਗਜ਼ੀਨ 'ਚ ਗੋਲੀਆਂ ਭਰੀਆਂ ਇਹਨਾਂ ਤੇ ਕੰਨ 'ਤੇ ਰੱਖਿਆ। ਮੈਂ ਉੱਥੇ ਦੌੜ ਲਾਉਣੀ, ਮੇਰੀ ਪੰਦਰਾਂ ਤਰੀਕ ਨੂੰ ਨੈਸ਼ਨਲ ਆ, ਉਹਦੀ ਤਿਆਰੀ ਸੀ ਮੇਰੀ ਸ਼ੋਟਪੁੱਟ ਦੀ। ਉਹ ਇਹ ਜਿਹੜੇ ਮੇਰੇ ਨਾਲ ਹੀ ਜਿਹੜਾ ਮੇਰੇ ਨਾਲ ਰਨਿੰਗ ਕਰਨ ਜਾਂਦਾ ਹੁੰਦਾ, ਉਹ ਵੀ ਹੈਮਰ ਥਰੋ ਦਾ ਪਲੇਅਰ ਆ। ਇਹ ਆਂਦੇ ਤੂੰ ਆ ਛੱਡਤਾ, ਜੇ ਦੂਜਾ ਹੁੰਦਾ ਤਾਂ ਗੋਲੀ ਮਾਰਨੀ ਸੀ। ਤੇ ਇੱਕ ਲਵ ਮੁੰਡਾ ਮੁੱਗੋ ਸਹੀ ਦਾ, ਆਂਦੇ ਉਹਨੂੰ ਵੀ ਤੇਰੇ ਵਾਂਗੂ ਹੀ ਕੁੱਟਾਂਗੇ। ਉਹ ਲਵ ਮੇਰੇ ਘਰ ਪਤਾ ਲੈਣ ਆਇਆ, ਉਹਦੇ ਪਿੱਛੇ ਦਸ ਪੰਦਰਾਂ ਮੁੰਡੇ ਫੇਰ ਟਾਈਮ ਚੁੱਕਿਆ ਉਹਨਾਂ ਉਹਦਾ।
ਹੁਣ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਲੱਤਾਂ ਤੇ ਦਾਤਰ ਵੱਜੇ, ਟਿੰਕੇ ਲੱਗੇ ਆ, ਹੱਡੀ ਤੇ ਕਿਰਚ ਵੱਜੀ ਆ ਬਾਂਹ ਤੇ, ਸਿਰ 'ਚ ਦਾਤਰ ਵੱਜੇ ਆ, ਬੇਸਬਾਲ ਵੱਜੇ ਆ।
ਕੌਣ ਹੈ ਮੁੰਡੇ ਗੈਂਗ ਗੈਂਗਸਟਰ ਕੌਣ ਹੈ?
ਗੈਂਗਸਟਰ ਨਹੀਂ ਆ, ਮਤਲਬ ਸ- ਸੱਟਾਂ ਲੱਗ ਗਈ ਸਾਡੇ ਵਾਸਤੇ ਤੇ ਗੈਂਗਸਟਰ ਹੀ ਹੋਏ ਜਿੱਦਾਂ ਲੱਗ ਹਥਿਆਰ ਉਦਣ ਇਲੈਕਸ਼ਨ ਸੀ ਤੇ ਹਥਿਆਰ ਜਮ੍ਹਾਂ ਹੋਏ ਸੀ ਲਾਇਸੈਂਸੀ ਸਾਰੇ, ਤੇ ਲੰਮੀ ਗੋਲੀ ਇੱਕ ਗੋਲੀ ਵਾਲਾ, ਤੇ ਤੁਹਾਨੂੰ ਪਤਾ ਹੀ ਆ ਇਕੱਤੀ ਤਰੀਕ ਦੀ ਗੱਲ ਆ, ਇਲੈਕਸ਼ਨ ਤੇ ਜਮ੍ਹਾਂ ਹੋਏ ਸੀ ਸਾਰੇ
ਹਥਿਆਰ ਕਿੱਥੇ ਲਗਵਾਏ ਨੇ?
ਇੱਕ ਇੱਕ ਮੈਗੀ ਨਾਲ।
ਹਥਿਆਰ।
ਉਹ ਵੀ ਤੁਹਾਡੇ ਨਾਲ ਹੀ ਪੜ੍ਹਦੇ ਮੁੰਡੇ?
ਹਾਂਜੀ, ਪਲੱਸ ਟੂ ਜੀ ਪੜ੍ਹਦੇ ਉਹ ਮੁੰਡੇ ਜਿਹੜੇ ਦੋ ਆ।
ਹੁਣ ਕੀ ਪੁਲਿਸ ਤੋਂ ਚਾਹੁੰਦੇ ਤੁਸੀਂ ਪ੍ਰਸ਼ਾਸਨ?
ਇਨਸਾਫ ਚਾਹੁੰਦੇ ਭਾਈ।
ਅਜੇ ਤਾਈਂ ਕੀ ਕਾਰਵਾਈ ਹੋਈ ਪੁਲਿਸ?
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਉਹਨਾਂ ਦਾ ਫੜਿਆ ਨਹੀਂ ਕੋਈ।
ਸਕੂਲ ਤੇ ਪ੍ਰਸ਼ਾਸਨ ਤੇ ਵੀ ਮੰਗ ਕਰਦੇ ਕੋਈ?
ਜਦੋਂ ਇਹ ਲੜਾਈ ਹੋਈ, ਤੁਸੀਂ ਪ੍ਰਿੰਸੀਪਲ ਨੂੰ ਦੱਸਿਆ ਸੀ ਆਪਣੇ?
ਹਾਂਜੀ, ਅਸੀਂ ਦੱਸਿਆ ਸੀ ਕਿ ਇੱਦਾਂ ਸਾਡੀਆਂ ਪੱਗਾਂ ਲੱਥੀਆਂ ਆ ਤੇ ਸਾਨੂੰ ਬੱਚੇ ਟੀਚਰਾਂ ਕਰਕੇ ਲੰਘਦੇ ਇਹਨੇ, ਉਹਨਾਂ ਵੱਲ ਕੋਈ ਨਹੀਂ ਹੋਇਆ। ਇਹ ਸਾਨੂੰ ਆਂਦੇ ਆ ਚਲੋ ਜਿਹੜਾ ਤੁਹਾਨੂੰ ਟੀਚਰ ਕਰਕੇ ਲੰਘੂ ਉਹ ਦੱਸੋ।
ਮਸਲਾ ਸਾਰੇ ਇਹਨਾਂ ਦਾ ਨਾ, ਮੁੰਡੇ ਆਪਣੇ ਨਾ ਬੇਟੇ ਪੱਗਾਂ ਬੰਨ੍ਹ ਕੇ ਆਉਂਦੇ ਸੀ ਤੇ ਇਹਨਾਂ ਸਕੂਲੇ ਉਹ ਦੂਜੇ ਮੁੰਡੇ ਮੋਨੇ ਸੀ, ਉਹਨਾਂ ਨੇ ਇਹਦੀਆਂ ਪੱਗਾਂ ਪੁੱਗਾਂ ਲਾਹੀਆਂ। ਪ੍ਰਿੰਸੀਪਲ ਨੂੰ ਦੱਸਿਆ ਇਹਨਾਂ ਨੇ ਤੇ ਪ੍ਰਿੰਸੀਪਲ ਨੇ ਇਸ ਸਕੂਲ ਦੇ ਕੋਈ ਇਹਨਾਂ ਦੇ ਐਕਸ਼ਨ ਨਹੀਂ ਲਿਆ ਉਹ ਮੁੰਡਿਆਂ ਤੇ। ਉਹ ਤੋਂ ਬਾਅਦ ਉਹ ਇਹਨਾਂ ਨੇ ਕਿਹਾ ਆਪਣਾ ਰਾਡਾਂ ਲੈ ਕੇ ਗਏ ਦੂਜੇ ਮੁੰਡੇ, ਕੈਮਰਾ ਖੋਲ੍ਹਿਆ, ਉਹ ਕਹਿੰਦੇ ਸੀ ਉਹਨਾਂ ਮੁੰਡਿਆਂ ਕੋਲ ਰਾਡਾਂ, ਮਨਜਿੰਦਰ ਹੋਣਾ ਕੋਲ, ਮੇਰਾ ਬੇਟਾ ਦਾ ਨਾਮ ਮਨਜਿੰਦਰ ਆ, ਤੇ ਉਹ ਉਲਟ ਉਹਨਾਂ ਕੋਲ ਰਾਡਾਂ ਨਿਕਲੀਆਂ ਕੈਮਰੇ ਦੇ ਵਿੱਚ ਖੋਲ੍ਹ ਕੇ। ਪ੍ਰਿੰਸੀਪਲ ਨੇ ਉਹਨਾਂ ਤੇ ਵੀ ਕੋਈ ਐਕਸ਼ਨ ਲਿਆ ਜਿਹੜੀ ਮੈਡਮ ਨੇ ਕਿਹਾ ਸੀ। ਉਹ ਤੋਂ ਬਾਅਦ ਇਹਨੂੰ ਕਹਿੰਦੇ ਵੀ ਤੂੰ ਪੱਗਾਂ ਤੂੰ ਆਨਾ ਫਲਾਣਾ ਟੀਕਾ, ਤੈਨੂੰ ਬਾਅਦ ਚ ਦੱਸਾਂਗੇ। ਬਾਅਦ ਵਿੱਚ ਤੀਹ ਪੈਂਤੀ ਮੁੰਡੇ ਲੈ ਕੇ ਨਹਿਰ ਦੇ ਉੱਤੇ ਦੌੜ ਲਾਉਣ ਗਿਆ ਸੀ ਇਕੱਤੀ ਤਰੀਕ ਨੂੰ। ਇਹਨਾਂ ਨੇ ਉੱਥੇ ਜਾ ਕੇ ਦਾਤਰ ਕਿਰਪਾਨਾਂ ਮਾਰੇ ਆ, ਉੱਥੇ ਜਾ ਕੇ ਇਹਨੂੰ ਵੱਢਿਆ ਮੁੰਡੇ ਨੂੰ।
ਕੀ ਨਾਮ ਮੁੰਡਿਆਂ ਦਾ ਜਿਨ੍ਹਾਂ ਨੇ?
ਮਨ- ਉਹਦਾ ਮੁੰਡੇ ਦਾ ਨਾਂ ਜਿਹੜਾ ਜਿਹਨੇ ਚਾਬੀ ਪੁੱਟੀ ਪਹਿਲਾਂ ਇਹਦੀ ਐਕਟਿਵਾ ਤੇ ਖਲੋਤੀ, ਅਭਿਜੋਤ ਮੁੰਡੇ ਦਾ ਨਾਂ ਜੇ, ਲਹਿਰਕਿਆਂ ਦਾ, ਸੈਂਟ ਸੋਲਜਰ, ਬਾਰ੍ਹਵੀਂ ਪਲੱਸ ਟੂ ਚ।
ਕਿਹੜੇ ਸਕੂਲ 'ਚ ਪੜ੍ਹਦਾ, ਕਿਹੜੀ ਕਲਾਸ ਦਾ?
ਕਿਹੜੀ ਜਗ੍ਹਾ?
ਦੋ ਪਿਸਤ ਇੱਕ ਗੱਟਾ ਸੀ ਤਿੰਨ ਸੌ ਪੰਦਰਾਂ ਬੋਰ ਦਾ ਤੇ ਇੱਕ ਉਹਨਾਂ ਕੋਲ ਪਿਸਤੌਲ ਸੀ ਬਾਰਾਂ ਬੋਰ।
ਉੱਥੇ ਹੁਣ ਇਸ ਘਟਨਾ ਦੇ ਚਾਰ ਦਿਨ ਬੀਤ ਜਾਣ ਦੇ ਬਾਅਦ ਵੀ ਮਨਜਿੰਦਰ ਦੇ ਪਰਿਵਾਰ ਮੁਤਾਬਕ ਪੁਲਿਸ ਨੇ ਅਜੇ ਤੱਕ ਇਸ ਮਾਮਲੇ ਤੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਨੂੰ ਲੈ ਕੇ ਉਹਨਾਂ ਨੇ ਥਾਣੇ ਦਾ ਘਿਰਾਓ ਕੀਤਾ ਅਤੇ ਮੌਕੇ ਤੇ ਪੁਲਿਸ ਦਾ ਕੀ ਕਹਿਣਾ ਸੀ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਮਨਜਿੰਦਰ ਸਿੰਘ ਦੀ ਤੇ ਅਭਿਜੋਤ ਸਿੰਘ ਲਹਿਰਕਿਆਂ ਦਾ ਮੁੰਡਾ ਵਾ, ਇਹਦੇ ਨਾਲ ਹੋਰ ਵੀ ਮੁੰਡੇ ਹੈਗੇ ਸੀ, ਇਹਨੇ ਦਰਖਾਸਤ ਸਾਨੂੰ ਦਿੱਤੀ ਸੀ। ਉਸੇ ਜਿਹੜੀ ਮੈਂ ਇਹਨੂੰ ਜਿਹਨੂੰ ਸੱਟਾਂ ਲੱਗੀਆਂ ਇਹਨੂੰ ਕਿਹਾ ਸੀ ਵੀ ਆਪਣਾ ਮੈਡੀਕਲ ਕਰਾਓ, ਹਸਪੀਟਲ ਦਾਖਲ ਹੋ ਕੇ ਇਲਾਜ ਕਰਾਓ। ਇਹ ਹਸਪੀਟਲ 'ਚ ਨਹੀਂ ਗਏ। ਕੋਈ ਇਹਨਾਂ ਦੀ ਆਪਣੀ ਮੁੰਡਾ ਸ਼ਾਈਨ ਆ, ਉਹ ਕਹਿੰਦਾ ਕਿ ਮੈਂ ਲੜਾਈ ਝਗੜੇ 'ਚ ਨਹੀਂ ਪੈਣਾ ਚਾਹੁੰਦਾ। ਇਹ ਗੱਲ ਇਹਦੇ ਮਾਂ ਪਿਓ ਨੇ ਦੱਸੀ ਮੈਨੂੰ। ਚਲੋ ਹੁਣ ਜੇ ਇਹਨਾਂ ਨੇ ਕੇਸ ਰਜਿਸਟਰ ਨਹੀਂ ਕਰਾਇਆ, ਦਾਖਲ ਨਹੀਂ ਹੋਏ, ਤੇ ਆਪਾਂ ਉਹ ਦੂਜੀ ਪਾਰਟੀ ਨੂੰ ਤਲਬ ਕੀਤਾ ਵਾ ਤੇ ਹੋਰ ਦੋ ਕੁ ਘੰਟੇ ਤੱਕ ਉਹਦੇ ਪਰਿਵਾਰਕ ਮੈਂਬਰ ਜਿਹੜੇ ਅਭਿਜੋਤ ਨੂੰ ਲੈ ਕੇ ਆਉਂਦੇ ਆ, ਉਹਨੂੰ ਪੁੱਛ ਲਾਂਗੇ ਵੀ ਉਹਦੇ ਨਾਲ ਹੋਰ ਮੁੰਡੇ ਕਿਹੜੇ ਆ। ਇਹਦੀ ਸਟੇਟਮੈਂਟ ਲਿਖਣ ਲੱਗੇ ਆ, ਜੋ ਸਟੇਟਮੈਂਟ ਲਿਖਾਉਂਦਾ ਵਾ, ਜੋ ਆਧਾਰ ਤੇ ਜਿਹੜੀ ਕਾਰਵਾਈ ਬਣਦੀ ਪਰਚਾ ਦੇ ਦਾਂਗੇ।
ਕਿਹੜੇ ਦੋਸ਼ੀ ਕਿਹੜੇ ਨੇ, ਕੀ ਨਾਮ ਸੀ, ਕਿੱਥੋਂ ਦੇ?
ਅਭਿਜੋਤ ਸਿੰਘ ਇੱਕ ਦੱਸਿਆ ਨੇ ਲਹਿਰਕੇ ਦਾ, ਬਾਕੀ ਇਹਨੂੰ ਖੁਦ ਵੀ ਨਹੀਂ ਪਤਾ ਵੀ ਬੰਦੇ ਕੌਣ ਸੀਗੇ।
ਸਕੂਲਾਂ 'ਚ ਹੀ ਵਿਦਿਆਰਥੀਆਂ ਦੀਆਂ ਇੰਨੀ ਭਿਆਨਕ ਲੜਾਈਆਂ ਵੇਖਣ ਨੂੰ ਮਿਲ ਰਹੀਆਂ ਨੇ, ਬਦਮਾਸ਼ੀ ਵੇਖਣ ਨੂੰ ਮਿਲ ਰਹੀ ਹੈ ਤੇ ਸਵਾਲ ਇਹ ਹੈ ਕਿ ਅੱਗੇ ਜਾ ਕੇ ਸਾਡੇ ਸਮਾਜ ਦਾ ਹਾਲ ਕੀ ਹੋਵੇਗਾ। ਬਾਕੀ ਹੁਣ ਵੇਖਣ ਵਾਲੀ ਗੱਲ ਹੈ ਕਿ ਪੁਲਿਸ ਇਸ ਮਾਮਲੇ ਤੇ ਅੱਗੇ ਕੀ ਕਾਰਵਾਈ ਕਰਦੀ ਹੈ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।